ਨਾਮ ਹੈ ਜੀ?
ਅ, ਮੇਰਾ ਇੰਸਪੈਕਟਰ ਵਿਨੋਦ ਕੁਮਾਰ ਜੀ।
ਮਨੋਜ ਜੀ, ਜਿਹੜਾ ਅੱਜ ਇਹ ਨਾਕਾ ਲਾਇਆ ਗਿਆ, ਕਿਉਂ ਲਗਾਇਆ ਗਿਆ? ਕਿਹਦਾ ਕੀ ਰੀਜ਼ਨ ਹੈ, ਕਾਰਨ ਕੀ ਹੈ?
ਮਾਨਯੋਗ ਸੀਨੀਅਰ ਅਫਸਰ ਤੇ ਐਸਐਸਪੀ ਸਾਹਿਬ ਤੇ ਸਰਕਲ ਅਫਸਰ ਸ੍ਰੀ ਦੀਪਿੰਦਰ ਜੇਜੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਨਾਕਾਬੰਦੀ ਰੂਟੀਨ 'ਚ ਕਰਦੇ ਹਾਂ। ਤੇ ਨਾਕਾਬੰਦੀ ਕਰਨ ਦਾ ਰੀਜ਼ਨ ਇਹ ਹੈ ਜੀ ਵੀ ਜਿਹੜਾ ਸਟਰੀਟ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਿਹਾ ਹੈ। ਉਹ ਸਟਰੀਟ ਕ੍ਰਾਈਮ ਵਧਣ ਦੇ ਕਾਫੀ ਕਾਰਨ ਨੇ ਕਿ ਬਿਨਾਂ ਨੰਬਰ ਪਲੇਟ ਬਹੁਤ ਵਾਹਨ ਜਿਹੜੇ ਇੱਧਰ ਉੱਧਰ ਘੁੰਮ ਰਹੇ ਨੇ ਤੇ ਨੰਬਰ ਪਲੇਟ ਨਾ ਹੋਣ ਦੇ ਕਰਕੇ ਉਹ ਅ, ਉਹਨਾਂ ਦੀ ਪਛਾਣ ਹੋਣੀ ਮੁਸ਼ਕਿਲ ਹੋ ਜਾਂਦੀ ਹੈ। ਇਸ ਕਰਕੇ ਅਸੀਂ ਜ਼ਿਆਦਾ ਫੋਕਸ ਦਿੰਦੇ ਆ ਜਿਹੜੇ ਕਿ ਟ੍ਰਿਪਲ ਰਾਈਡਿੰਗ ਹੁੰਦੀ ਹੈ ਬਿਨਾਂ ਨੰਬਰ ਪਲੇਟ ਤੋਂ, ਟੂ ਵੀਲਰ ਤੇ ਫੋਰ ਵੀਲਰ ਹੁੰਦੇ ਨੇ, ਉਹਨਾਂ ਤੇ ਅਸੀਂ ਕਾਨੂੰਨ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ।
ਹੁਣ ਤੱਕ ਕਿੰਨੇ ਕੁ ਚਲਾਨ ਵਗੈਰਾ ਕੱਟ ਚੁੱਕੇ ਹੋ?
ਹੁਣ ਤੱਕ ਅਸੀਂ ਅ, ਲਗਭਗ ਦਸ ਚਲਾਨ ਅਸੀਂ ਕਰ ਚੁੱਕੇ ਹਾਂ ਤੇ ਸਾਡਾ ਸਾਡੀ ਨਾਕਾਬੰਦੀ ਹੈ ਜਿਹੜੀ ਉਹ ਜਾਰੀ ਹੈ। ਤੇ ਅਸੀਂ ਨਾ- ਅ, ਨਾਕਾਬੰਦੀ ਤੇ ਬਿਨਾਂ ਨੰਬਰ ਪਲੇਟ ਚਲਾਨ ਕਰਨ ਦਾ ਸਾਡਾ ਮੇਨ ਉਦੇਸ਼ ਇਹ ਵੀ ਹੈ ਕਿ ਲੋਕਾਂ ਨੂੰ ਸੁੱਖ ਦਾ ਸਾਹ ਆ ਸਕੇ। ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ ਤੇ ਜੇ ਅਸੀਂ ਬਿਨਾਂ ਨੰਬਰ ਪਲੇਟ ਤੋਂ ਜਿਹੜੇ ਬਾਈਕਸ ਨੇ ਜਾਂ ਕਾਰਾਂ ਨੇ ਉਹਨਾਂ ਦਾ ਚਲਾਨ ਕਰਾਂਗੇ ਤਾਂ ਜਿਹੜੇ ਕਿ ਕ੍ਰਿਮੀਨਲ ਲੋਕ ਨੇ ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਹੋਏਗਾ ਤੇ ਉਹ ਆਪਣੇ ਜਿਹੜੇ ਵਾਹਨ ਨੇ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੇ ਅਨੁਸਾਰ ਚਲਾਉਣਗੇ।
ਜਿਹੜੇ ਲੋਕ ਦੁਰਵਰਤੋਂ ਕਰਦੇ ਨੇ, ਚਾਹੇ ਵੱਡੇ ਪੜਾਕੇ ਪਾਉਂਦੇ ਨੇ ਬੁਲਟਾਂ ਦੇ ਜਾਂ ਫਿਰ ਛੋਟੀ ਉਮਰ ਦੇ ਬੱਚੇ ਚਲਾਉਂਦੇ ਨੇ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਦੇਖੋ ਜੀ, ਜਿਹੜੇ ਛੋਟੀ ਉਮਰ ਦੇ ਬੱਚੇ ਨੇ ਉਹਨਾਂ ਦੇ ਮਾਪਿਆਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਉਹ ਟੂ ਵੀਲਰ ਨਾ ਦੇਣ, ਕਿਉਂਕਿ ਕਾਨੂੰਨ ਮੁਤਾਬਕ ਜੇ ਕੋਈ ਬੱਚਾ ਜੇ ਕੋਈ ਬੱਚਾ ਬਾਈਕ ਚਲਾਉਂਦਾ ਫੜਿਆ ਜਾਂਦਾ ਤਾਂ ਉਸ ਦੇ ਮਾਪੇ ਤੇ ਵੀ ਕਾਰਵਾਈ ਬ- ਹੁੰਦੀ ਹੈ ਜੀ।